ਮੇਰਾ ਨਾਮ ਸਵਰਨ ਸਿੰਘ ਹੈ ਜੀ। ਅਸੀਂ ਪਿੰਡ ਚਣੋ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋ ਦੇ ਵਿੱਚ ਪੜ੍ਹਦਾ ਹੈ, ਜਿਸ ਨੂੰ ਕਿ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ, ਇਹ ਹਸਪਤਾਲ ਦਾਖਲ ਹੈ ਤੇ ਇਲਾਜ ਲਈ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਲਦ ਤੋਂ ਜਲਦ ਮਾਸਟਰ ਦੇ ਖਿਲਾਫ ਕਾਰਵਾਈ ਕਰੇ।
ਕੀ ਕਾਰਨ ਕੀ ਰਿਹਾ ਕੁੱਟਣ ਦਾ, ਪਤਾ ਲੱਗਾ ਕੁਛ?
ਅ, ਸਰ, ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਵੀ ਪੰਜਵਾਂ ਮੈਨੂੰ ਆਉਂਦਾ ਨਹੀਂ, ਤਾਂ ਉਸ ਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਸ ਗੱਲ ਦਾ।
ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਕਰਨਵੀਰ ਸਿੰਘ ਹੈ ਜੀ, ਮੇਰਾ ਭਤੀਜਾ ਹੈ। ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮਐਲਏ ਕੋਲ ਜਾਣਾ ਐਮਐਲਏ ਕੋਲ ਵਗ ਜਾਓ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆ ਸਾਡੇ ਪਿੰਡ ਚੋਂ ਹੀ। ਉਹਨਾਂ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੀਆਂ ਵੀ ਅਸੀਂ ਪਹਿਲਾਂ ਵੀ ਇਹ ਕੰਮ ਹੋਇਆ, ਮਾਸਟਰ ਨੇ ਬੱਚੇ ਕੁੱਟਿਆ, ਉਹਨਾਂ ਤੋਂ ਕੁਝ ਨਹੀਂ ਹੋਇਆ, ਉਹ ਕੁਝ ਨਹੀਂ ਕਰਾ ਸਕੇ, ਜਿਹੜਾ ਕੁਝ ਤੁਸੀਂ ਕਰਾਉਣਾ ਤੁਸੀਂ ਕਰਾ ਲਓ, ਅਸੀਂ ਮਾਸਟਰ ਜੀ ਦੇ ਨਾਲ ਆ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਜੀ। ਸਾਡੇ ਘਰੇ ਆ ਕੇ ਧਮਕੀਆਂ ਦੇ ਕੇ ਗਏ।
ਤੁਹਾਡੇ ਉੱਪਰ ਉੱਪਰ ਆਰੋਪ ਲੱਗੇ ਨੇ, ਕੀ ਕਹਿਣਾ ਤੁਹਾਨੂੰ?
ਜੋ ਵੀ ਜੋ ਅ, ਆਰੋਪ ਲੱਗੇ ਨੇ ਸਾਰੇ ਝੂਠੇ ਨੇ। ਮੈਂ ਕਿਸੇ ਨੂੰ ਇਹਦੇ ਕੁਝ ਵੀ ਨਹੀਂ ਮਾਰਿਆ।
ਔਰ ਇੱਕ ਉਹ ਆਰੋਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਮੈਂ ਕੋਈ ਧਮਕੀ ਨਹੀਂ ਦਿੱਤੀ ਸਰ।
ਕਿ ਡੰਡੇ ਵਾਲਾ ਮਸਲਾ ਕੀ ਸੀ?
ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ, ਮੈਂ ਸਿਰਫ ਫਰਸ਼ ਤੇ ਮਾਰ ਰਿਹਾ ਸੀਗਾ, ਮੈਂ ਬੱਚੇ ਦੇ ਕੋਈ ਡੰਡਾ ਨਹੀਂ ਮਾਰਿਆ।
ਮੇਰਾ ਨਾਮ ਸਵਰਨ ਸਿੰਘ ਹੈ ਜੀ। ਅਸੀਂ ਪਿੰਡ ਚਣੋ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋ ਦੇ ਵਿੱਚ ਪੜ੍ਹਦਾ ਹੈ, ਜਿਸ ਨੂੰ ਕਿ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ, ਇਹ ਹਸਪਤਾਲ ਦਾਖਲ ਹੈ ਤੇ ਇਲਾਜ ਲਈ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਲਦ ਤੋਂ ਜਲਦ ਮਾਸਟਰ ਦੇ ਖਿਲਾਫ ਕਾਰਵਾਈ ਕਰੇ।
ਕੀ ਕਾਰਨ ਕੀ ਰਿਹਾ ਕੁੱਟਣ ਦਾ, ਪਤਾ ਲੱਗਾ ਕੁਛ?
ਅ, ਸਰ, ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਵੀ ਪੰਜਵਾਂ ਮੈਨੂੰ ਆਉਂਦਾ ਨਹੀਂ, ਤਾਂ ਉਸ ਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਸ ਗੱਲ ਦਾ।
ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਕਰਨਵੀਰ ਸਿੰਘ ਹੈ ਜੀ, ਮੇਰਾ ਭਤੀਜਾ ਹੈ। ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮਐਲਏ ਕੋਲ ਜਾਣਾ ਐਮਐਲਏ ਕੋਲ ਵਗ ਜਾਓ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆ ਸਾਡੇ ਪਿੰਡ ਚੋਂ ਹੀ। ਉਹਨਾਂ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੀਆਂ ਵੀ ਅਸੀਂ ਪਹਿਲਾਂ ਵੀ ਇਹ ਕੰਮ ਹੋਇਆ, ਮਾਸਟਰ ਨੇ ਬੱਚੇ ਕੁੱਟਿਆ, ਉਹਨਾਂ ਤੋਂ ਕੁਝ ਨਹੀਂ ਹੋਇਆ, ਉਹ ਕੁਝ ਨਹੀਂ ਕਰਾ ਸਕੇ, ਜਿਹੜਾ ਕੁਝ ਤੁਸੀਂ ਕਰਾਉਣਾ ਤੁਸੀਂ ਕਰਾ ਲਓ, ਅਸੀਂ ਮਾਸਟਰ ਜੀ ਦੇ ਨਾਲ ਆ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਜੀ। ਸਾਡੇ ਘਰੇ ਆ ਕੇ ਧਮਕੀਆਂ ਦੇ ਕੇ ਗਏ।
ਤੁਹਾਡੇ ਉੱਪਰ ਉੱਪਰ ਆਰੋਪ ਲੱਗੇ ਨੇ, ਕੀ ਕਹਿਣਾ ਤੁਹਾਨੂੰ?
ਜੋ ਵੀ ਜੋ ਅ, ਆਰੋਪ ਲੱਗੇ ਨੇ ਸਾਰੇ ਝੂਠੇ ਨੇ। ਮੈਂ ਕਿਸੇ ਨੂੰ ਇਹਦੇ ਕੁਝ ਵੀ ਨਹੀਂ ਮਾਰਿਆ।
ਔਰ ਇੱਕ ਉਹ ਆਰੋਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਮੈਂ ਕੋਈ ਧਮਕੀ ਨਹੀਂ ਦਿੱਤੀ ਸਰ।
ਕਿ ਡੰਡੇ ਵਾਲਾ ਮਸਲਾ ਕੀ ਸੀ?
ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ, ਮੈਂ ਸਿਰਫ ਫਰਸ਼ ਤੇ ਮਾਰ ਰਿਹਾ ਸੀਗਾ, ਮੈਂ ਬੱਚੇ ਦੇ ਕੋਈ ਡੰਡਾ ਨਹੀਂ ਮਾਰਿਆ।